ਇੱਧਰ ਬੱਚਿਆਂ ਦੇ ਵੀ ਤਿੰਨ ਸੌ ਨੜਿਨਵੇਂ ਨੜਿਨਵੇਂ ਨੂੰ ਕੋਟ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ। ਲਓ ਜੀ, ਕਾਫੀ ਲੱਗੇ ਹੋਏ ਆ ਵੀ ਨੜਿਨਵੇਂ ਰੁਪਏ 'ਚ ਪੱਟੀਆਂ ਲੱਗੀਆਂ ਹੋਈਆਂ। ਇਨਰ ਵਗੈਰਾ ਵੱਡੇ ਜੈਂਟਸ ਇਨਰ ਲੱਗੇ ਹੋਏ ਆ ਨੜਿਨਵੇਂ ਰੁਪਏ 'ਚ, ਦੇਖ ਸਕਦੇ ਆ। ਇੱਧਰ ਵੀ ਇਸ ਤਰ੍ਹਾਂ ਦੇ ਕੋਟ ਵਗੈਰਾ ਕੋ ਮਿਲ ਜੂਗੇ ਤੁਹਾਨੂੰ ਤੇ ਇੱਕ ਸੌ ਦੋ ਸੌ ਨੜਿਨਵੇਂ 'ਚ, ਤਿੰਨ ਸੌ ਨੜਿਨਵੇਂ 'ਚ। ਇੱਧਰ ਵੀ ਬਿਨਾਂ ਬਾਜੂ ਵਾਲੇ ਵੀ ਕੋਟ ਪੰਜ ਸੌ ਨੜਿਨਵੇਂ ਰੁਪਏ ਦੇ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ। ਤੇ ਕਲਰ ਸਾਰੇ ਹੀ ਆ, ਤਿੰਨ ਚਾਰ ਕਲਰਾਂ 'ਚ ਮਿਲ ਜੂਗੇ ਉਹ। ਤੇ ਚਾਰ ਸੌ ਨੜਿਨਵੇਂ, ਪੰਜ ਸੌ ਨੜਿਨਵੇਂ, ਚਾਰ ਸੌ ਨੜਿਨਵੇਂ 'ਚ ਲੱਗੇ ਹੋਏ ਆ ਜੀ। ਤੇ ਲਓ ਜੀ, ਇੱਧਰ ਕਮੀਜ਼ਾਂ ਵਗੈਰਾ ਮਿਲ ਜੂਗੇ। ਇੱਧਰ ਪੈਂਟਾਂ ਵਗੈਰਾ ਦੇਖ ਸਕਦੇ, ਇੱਧਰ ਪੈਂਟਾਂ ਵਗੈਰਾ ਲੱਗੀਆਂ ਹੋਈਆਂ ਆ। ਇੱਧਰ ਮੈਨਸ ਸਵੈਟਰ ਵਾ, ਤਿੰਨ ਸੌ ਨੜਿਨਵੇਂ ਰੁਪਏ ਦੇ ਲੱਗੇ ਹੋਏ ਆ। ਮੈਨਸ ਸਵੈਟਰ ਵੀ ਮਿਲ ਜੂਗੇ।
ਫੁੱਲ ਸਲੀਵ ਵਾਲੇ ਦੋ ਲੈਣੇ पे आपको
ਤੇ ਇੱਧਰ ਜੈਂਟਸ ਸਵੈਟਰ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਆ ਤੁਸੀਂ। ਲਓ ਜੀ, ਇੱਧਰ ਵੀ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ। ਕਾਫੀ ਬੱਚਿਆਂ ਦੇ ਘਰ ਗਰਮ ਕੱਪੜੇ ਆ ਜਿਹੜੇ ਕਾਫੀ ਡਿਸਕਾਊਂਟ ਤੇ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਇੱਧਰ ਵੀ ਤੁਹਾਨੂੰ ਸਰਦੀਆਂ ਦੇ ਕੱਪੜੇ, ਬੱਚਿਆਂ ਦੇ ਸਰਦੀਆਂ ਦੇ ਕੱਪੜੇ ਮਿਲ ਜੂਗੇ, ਕਾਫੀ ਲੱਗੇ ਹੋਏ ਡਿਸਕਾਊਂਟ ਤੇ ਵਿਸ਼ਾਲ ਮੈਗਾ ਮਾਰਟ 'ਚ। ਤੇ ਇੱਧਰ ਵੀ ਵਿਸ਼ਾਲ ਮੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਵਿਸ਼ਾਲ ਮੈਗਾ ਮਾਰਟ 'ਚ। ਵਿਸ਼ਾਲ ਮੈਗਾ ਮਾਰਟ 'ਚ ਸਰਦੀਆਂ ਦੇ ਕੱਪੜੇ ਦਿਖਾਵਾਂਗੇ। ਵੀਡੀਓ ਨੂੰ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚਲੋ ਦਿਖਾਉਂਦੇ ਆ ਸਰਦੀਆਂ ਦੇ ਕੱਪੜੇ ਤੇ ਚਲੋ ਜੀ, ਇਹਦੇ ਲੇਡੀਜ਼ ਡਰੈਸ ਢਾਈ ਢਾਈ ਸੌ ਨੂੰ ਲੱਗੀਆਂ ਹੋਈਆਂ, ਦੇਖ ਸਕਦੇ ਆ ਇਹ ਵਿਸ਼ਾਲ ਮੈਗਾ ਮਾਰਟ ਦੇ ਵਿੱਚ।
का भारी डिस्काउंट है कस्टमर।
ਤੇ ਇੱਧਰ ਵੀ ਤੁਹਾਨੂੰ ਡਰੈਸਾਂ ਮਿਲ ਜੂਗੀਆਂ,
पैंतीस रुपए
ਫੈਂਸੀ ਡਰੈਸਾਂ। ਇੱਧਰ ਨਾਈਟ ਸੂਟ ਸਾਢੇ ਪੰਜ ਪੰਜ ਸੌ ਨੂੰ ਲੱਗੇ ਹੋਏ ਆ। ਬਹੁਤ ਮੋਟੇ ਸੂਟ ਆ, ਨਾਈਟ ਸੂਟ ਸਾਢੇ ਪੰਜ ਪੰਜ ਸੌ ਲੱਗੇ ਹੋਏ ਆ। ਤੇ ਇੱਧਰ ਵੀ ਨਾਈਟ ਸੂਟ ਤੁਹਾਨੂੰ ਮਿਲ ਜੂਗੇ ਸਾਢੇ ਸੱਤ ਸੌ ਨੂੰ, ਸੱਤ ਸੌ ਨੜਿਨਵੇਂ ਰੁਪਏ ਨਾਈਟ ਸੂਟ ਇੱਧਰ ਵੀ ਮਿਲ ਜੂਗੇ ਤੁਹਾਨੂੰ ਇਸ ਤਰ੍ਹਾਂ। ਲਓ ਜੀ, ਤੇ ਇੱਧਰ ਵੀ ਲੇਡੀ ਡਰੈਸ ਮਿਲ ਜੂਗੀ, ਬਾਏ ਦੋ ਦੋ ਲਓਗੇ ਤਾਂ ਸੌ ਰੁਪਏ ਫ੍ਰੀ। ਇੱਧਰ ਵੀ ਸਾਢੇ ਪੰਜ ਸੌ ਨੂੰ ਡਰੈਸਾਂ ਮਿਲ ਜੂਗੀਆਂ, ਦੇਖ ਸਕਦੇ ਆ। ਇੱਧਰ ਵੀ ਸਾਢੇ ਪੰਜ ਸੌ ਨੂੰ ਲੱਗੀਆਂ ਹੋਈਆਂ ਡਰੈਸਾਂ। ਨਾਈਟ ਡਰੈਸ ਇੱਧਰ ਲੱਗੀ ਹੋਈ ਹੈ, ਨਾਈਟ ਸੂਟ ਲੱਗੇ ਹੋਏ ਆ, ਦੇਖ ਸਕਦੇ ਨਾਈਟ ਸੂਟ ਵਾ ਇੱਧਰ ਸਾਢੇ ਪੰਜ ਸੌ ਨੂੰ। ਇੱਧਰ ਵੀ, ਇੱਧਰ ਵੀ, ਇੱਧਰ ਚੂੜੀਦਾਰ ਲੈਗਿਸ ਵਗੈਰਾ ਤੁਹਾਨੂੰ ਮਿਲ ਜੂਗੀ ਇੱਕ ਸੌ ਨੜਿਨਵੇਂ ਨੜਿਨਵੇਂ ਰੁਪਏ, ਨੜਿਨਵੇਂ ਰੁਪਏ 'ਚ ਪ੍ਰਾਈਸ ਲੱਗੇ ਹੋਏ, ਦੇਖ ਸਕਦੇ ਆ। ਤੇ ਇੱਧਰ ਨੜਿਨਵੇਂ ਰੁਪਏ 'ਚ ਮਿਲ ਜੂਗੇ ਇੱਧਰ। ਲਓ ਜੀ, ਕਾਫੀ ਡਿਸਕਾਊਂਟ ਤੇ ਲੱਗਾ ਹੋਇਆ ਆ। ਲੈਗਿਸ ਲੈਗਿਸ ਵੀ ਲੱਗੀ ਹੋਈ ਆ, ਲੇਡੀਜ਼ ਕੁੜਤੀ, ਪੈਂਟ। ਇੱਧਰ ਵੀ ਡਰੈਸ ਟੌਪ ਵਗੈਰਾ ਮਿਲ ਜੂਗੇ ਤੁਹਾਨੂੰ ਟੌਪ। ਲਓ ਜੀ, ਇੱਧਰ ਬੱਚਿਆਂ ਦੇ ਕੱਪੜੇ ਮਿਲ ਜੂਗੇ ਤੁਹਾਨੂੰ, ਬਾਏ ਦੋ ਇੱਕ ਸੌ ਵੀਹ ਰੁਪਏ ਆਫ। ਦੇਖੋ ਜੀ, ਇੱਥੇ ਛੋਟੇ ਛੋਟੇ ਬੱਚਿਆਂ ਦੇ ਕੱਪੜੇ ਕਾਫੀ ਲੱਗੇ ਹੋਏ ਡਿਸਕਾਊਂਟ ਤੇ, ਚਾਲੀ ਪਰਸੈਂਟ ਡਿਸਕਾਊਂਟ ਇਸ ਤਰ੍ਹਾਂ ਲੱਗਾ ਹੋਇਆ ਹੈ।
नहीं, और भी मिलेंगे आपको बेहतरीन ऑफर।
ਤੇ ਸਰਦੀਆਂ ਦੇ ਵਿੰਟਰ ਸਟਾਕ ਕਾਫੀ ਲੱਗਾ ਹੋਇਆ ਹੈ, ਦੇਖ ਸਕਦੇ ਆ।
इसी के साथ शॉपिंग कीजिए आज आप पच्चीस सौ रुपए की आप पाएंगे टू फिफ्टी रुपीज के डिस्काउंट कूपन, पाँच हजार रुपए की खरीदारी करने पे आप पाएंगे छह सौ रुपए के डिस्काउंट कूपन और साढ़े सात हजार रुपए की खरीदारी करने पे आप पाएंगे नौ सौ रुपए के डिस्काउंट कूपन।
ਤੇ ਸਰਦੀਆਂ ਦੇ ਕੱਪੜੇ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਆ। ਲੋ ਜੀ, ਇਹ ਸਰਦੀਆਂ ਦੇ ਕੱਪੜੇ ਆ। ਤੇ ਇੱਧਰ ਵੀ ਤੁਹਾਨੂੰ ਬੱਚਿਆਂ ਦੇ, ਛੋਟੇ ਬੱਚਿਆਂ ਦੇ ਕੱਪੜੇ ਮਿਲ ਜੂਗੇ, ਦੇਖ ਸਕਦੇ ਆ। ਲੋ ਜੀ, ਬੱਚੇ ਕੱਪੜਿਆਂ ਦੇ।
कस्टमर, किसी भी प्रोडक्ट के ऑफर की अधिक जानकारी के लिए आप हमारे फ्लोर एसोसिएट से संपर्क कर सकते हैं।
ਤੇ ਇੱਧਰ ਵੀ ਮਿਲ ਜੂਗੇ ਤੁਹਾਨੂੰ ਬੱਚੇ ਦੇ
विशाल में शॉपिंग करने के लिए धन्यवाद। आपका दिन शुभ रहे।
ਕੱਪੜੇ ਕਾਫੀ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਲਓ ਜੀ, ਇੱਧਰ ਵੀ ਬੱਚਿਆਂ ਦੇ ਕੱਪੜੇ ਸਾਰੇ ਲੱਗੇ ਹੋਏ ਆ ਤੇ ਪੰਜ ਸੌ ਨੜਿਨਵੇਂ ਕੁਛ ਡਿਸਕਾਊਂਟ ਵੀ ਚੱਲ ਰਿਹਾ ਆ ਜਿੱਦਾਂ ਇਹ ਦੇਖੋ ਜੀ। ਤੇ ਇਹ ਸਾਰੇ ਗਰਮ ਬੱਚਿਆਂ ਦੇ ਕੱਪੜੇ, ਛੋਟੇ ਬੱਚਿਆਂ ਦੇ ਕੱਪੜੇ ਗਰਮ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਲਓ ਜੀ, ਇੱਧਰ ਵੀ ਕੱਪੜੇ ਲੱਗੇ ਹੋਏ ਆ ਤੇ ਇੱਧਰ ਵੀ ਛੋਟੇ ਬੱਚਿਆਂ ਦੇ ਕਾਫੀ ਕੱਪੜੇ ਲੱਗੇ ਹੋਏ ਆ। ਦੇਖੋ ਜੀ, ਵਿਸ਼ਾਲ ਮੈਗਾ ਮਾਰਟ 'ਚ ਲੱਗੇ ਹੋਏ ਆ ਕਾਫੀ ਡਿਸਕਾਊਂਟ ਤੇ। ਤੇ ਇੱਧਰ ਕੋਟ ਵਗੈਰਾ, ਛੋਟੇ ਬੱਚਿਆਂ ਦੇ ਕੋਟ, ਇਸ ਤਰ੍ਹਾਂ ਦੇ ਕੋਟ ਮਿਲ ਜੂਗੇ। ਤੇ ਲਓ ਜੀ,
ऑफर ही ऑफर। किड्स बॉय की स्वेट शर्ट दो सौ निन्यानवे वाली दो लेने पे सौ रुपए का डिस्काउंट, तीन सौ निन्यानवे वाली दो लेने पे एक सौ पच्चीस रुपए का डिस्काउंट,
ਤੇ ਕਾਫੀ ਡਿਸਕਾਊਂਟ ਤੇ ਲੱਗੇ ਹੋਏ ਆ ਇੱਧਰ ਵੀ।
पचहत्तर रुपए का दो सौ निन्यानवे वाली सौ रुपए का भारी
ਤੇ ਇੱਧਰ ਵੀ ਟੌਪ ਵਗੈਰਾ, ਟੀ ਸ਼ਰਟਾਂ ਗਰਮੀ ਸਰਦੀਆਂ ਦੀਆਂ ਤੁਹਾਨੂੰ ਮਿਲ ਜੂਗੀਆਂ। ਲਓ ਜੀ, ਇੱਧਰ ਵੀ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ, ਕਾਫੀ ਬੱਚਿਆਂ ਦੇ ਗਰਮ ਗਰਮ ਕੱਪੜੇ ਆ ਜਿਹੜੇ ਕਾਫੀ ਡਿਸਕਾਊਂਟ ਤੇ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਇੱਧਰ ਵੀ ਤੁਹਾਨੂੰ ਸਰਦੀਆਂ ਦੇ ਕੱਪੜੇ, ਬੱਚਿਆਂ ਦੇ ਸਰਦੀਆਂ ਦੇ ਕੱਪੜੇ ਮਿਲ ਜੂਗੇ, ਕਾਫੀ ਲੱਗੇ ਹੋਏ ਡਿਸਕਾਊਂਟ ਤੇ ਵਿਸ਼ਾਲ ਮੈਗਾ ਮਾਰਟ 'ਚ। ਤੇ ਇੱਧਰ ਵੀ ਵਿਸ਼ਾਲ ਮੈਗਾ। ਲਓ ਜੀ, ਇੱਧਰ ਪਰਦੇ ਵਗੈਰਾ ਵੀ ਤੁਹਾਨੂੰ ਮਿਲ ਜੂਗੇ, ਦੋ ਸੌ ਉੱਨੀ ਉੱਨੀ ਤੋਂ ਸਟਾਰਟ ਵਾ ਪਰਦੇ। ਤੇ ਦੇਖ ਸਕਦੇ ਆ, ਦੋ ਸੌ ਉੱਨੀ ਰੁਪਏ ਤੋਂ ਪਰਦੇ ਸਟਾਰਟ ਵਾ ਤੇ ਇੱਕ ਸੌ ਉਨਾਸੀ ਰੁਪਏ 'ਚ ਵੀ ਪਰਦੇ ਹੈਗੇ ਆ। ਤੇ ਲਓ ਜੀ, ਪੰਜ ਫੁੱਟ ਦੇ ਇੱਕ ਸੌ ਉਨਾਸੀ ਰੁਪਏ 'ਚ ਤੁਹਾਨੂੰ ਮਿਲ ਜੂਗੇ, ਦੋ ਸੌ ਉੱਨੀ ਉੱਨੀ ਦੇ ਸਾਰੇ ਪਰਦੇ ਲੱਗੇ ਹੋਏ ਆ। ਤੇ ਇੱਧਰ ਵੀ ਪਰਦੇ ਤੁਹਾਨੂੰ ਮਿਲ ਜੂਗੇ। ਤੇ ਲਓ ਜੀ, ਇੱਧਰ ਵੀ ਤੁਹਾਨੂੰ ਪਰਦੇ ਮਿਲ ਜੂਗੇ, ਦੇਖ ਸਕਦੇ ਆ, ਸਾਰੇ ਪਰਦਿਆਂ ਦੇ ਆ। ਤੇ ਇੱਧਰ ਸੈੱਟ ਵੀ ਮਿਲ ਜੂਗਾ, ਦੋ ਪਿੱਲੋ ਕਵਰ, ਇੱਕ ਬੈੱਡ ਸ਼ੀਟ, ਗਰਮ ਬੈੱਡ ਸ਼ੀਟ ਇੱਧਰ ਲੱਗੀਆਂ ਹੋਈਆਂ ਕਾਫੀ। ਤੇ ਲਓ ਜੀ, ਤੇ ਇੱਧਰ
तीन सौ निन्यानवे वाली दो लेने पे आपको मिलेगा
ਸਾਰੀਆਂ ਬੈੱਡ ਸ਼ੀਟਾਂ ਵਗੈਰਾ ਲੱਗੀਆਂ ਹੋਈਆਂ ਆ, ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਡਿਸਕਾਊਂਟ ਤੇ ਲੱਗਾ ਹੋਇਆ ਆ। ਤੇ ਇੱਧਰ ਪਰਦੇ ਵਗੈਰਾ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਪਰਦੇ ਮਿਲ ਜੂਗੇ ਇੱਥੇ ਤੇ ਕਾਫੀ ਡਿਸਕਾਊਂਟ ਤੇ ਲੱਗੇ ਹੋਏ ਆ ਦੋ ਸੌ ਉੱਨੀ ਰੁਪਏ ਤੋਂ। ਲਓ ਜੀ, ਇੱਕ ਸੌ ਉਨਾਸੀ ਦੇ ਵੀ ਹੈਗੇ ਆ, ਇੱਕ ਸੌ ਪੰਜ ਪੰਜ ਫੁੱਟ ਦੇ ਲੱਗੇ ਹੋਏ ਆ ਸਾਰੇ ਪਰਦੇ। ਲਓ ਜੀ, ਬੈੱਡ ਸ਼ੀਟ ਵੀ ਤੁਹਾਨੂੰ ਨਾਈਨ ਨਾਈਨਟੀ ਨਾਈਨ 'ਚ ਬੈੱਡ ਸ਼ੀਟ ਵੀ ਮਿਲ ਜੂਗੀ। ਤੇ ਲਿਖਿਆ ਹੋਇਆ ਤੇ ਇੱਕ ਸੌ ਨੜਿਨਵੇਂ ਰੁਪਏ ਦੀ ਵੀ ਬੈੱਡ ਸ਼ੀਟ ਤੁਹਾਨੂੰ ਮਿਲ ਜੂਗੀ, ਲਿਖਿਆ ਵੀ ਹੋਇਆ ਦੇਖੋ ਜੀ। ਤੇ ਲਓ ਜੀ, ਇੱਧਰ ਬੈੱਡ ਸ਼ੀਟਾਂ ਵਗੈਰਾ ਲੱਗੀਆਂ ਹੋਈਆਂ ਸਾਰੀਆਂ ਤੇ ਇੱਧਰ ਗਰਮ ਬੈੱਡ ਸ਼ੀਟਾਂ ਲੱਗੀਆਂ ਹੋਈਆਂ ਤੇ ਦੇਖ ਸਕਦੇ ਆ। ਤੇ ਸਾਢੇ ਚਾਰ ਚਾਰ ਸੌ ਨੂੰ ਗਰਮ ਬੈੱਡ ਸ਼ੀਟਾਂ, ਇੱਧਰ ਨੜਿਨਵੇਂ ਰੁਪਏ ਦੀ ਬੈੱਡ ਸ਼ੀਟ, ਬਲੈਂਕਟ ਮਿਲ ਜੂਗੇ, ਬਲੈਂਕਟ ਲੱਗੇ ਹੋਏ ਆ ਸਾਰੇ। ਤੇ ਲਓ ਜੀ, ਤੇ ਇੱਧਰ ਵੀ ਬੈੱਡ ਬਲੈਂਕਟ ਡਬਲ ਬੈੱਡ ਦਾ ਪ੍ਰਿੰਟਡ ਬਲੈਂਕਟ ਮਿਲ ਜੂਗੇ ਤੇ ਇਹ ਵੀ ਸਾਰੇ ਬਲੈਂਕਟ ਹੀ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਕਾਫੀ ਡਿਸਕਾਊਂਟ ਤੇ ਚੱਲਦੇ ਪਏ ਆ। ਤੇ ਇੱਧਰ ਨੜਿਨਵੇਂ ਰੁਪਏ 'ਚ ਵੀ ਬੈੱਡ ਸ਼ੀਟ ਸਟਾਰਟ। ਉਹ ਜੀ ਸਾਰੇ ਬਲੈਂਕਟ ਵਾ ਤੇ ਇੱਧਰ ਵੀ ਬਲੈਂਕਟ ਹੀ ਆ ਸਾਰੇ, ਬੈੱਡ ਸ਼ੀਟਾਂ ਵਗੈਰਾ ਲੱਗੀਆਂ ਹੋਈਆਂ, ਪਿੱਲੋ ਕਵਰ ਵੀ ਲੱਗੇ ਹੋਏ, ਪਿੱਲੋ ਵੀ ਮਿਲ ਜੂਗੇ ਤੁਹਾਨੂੰ। ਤੇ ਇੱਧਰ ਉੱਪਰ ਪਿੱਲੋ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਲਓ ਜੀ, ਤੇ ਦੋ ਸੌ ਨੜਿਨਵੇਂ ਰੁਪਏ 'ਚ ਇਸ ਤਰ੍ਹਾਂ ਦੀਆਂ ਤੁਹਾਨੂੰ ਦੋ ਪਿੱਲੋ ਵੀ ਮਿਲ ਜੂਗੇ। ਤੇ ਤਿੰਨ ਸੌ ਨੜਿਨਵੇਂ, ਦੋ ਸੌ ਨੜਿਨਵੇਂ ਰੁਪਏ 'ਚ ਇਸ ਤਰ੍ਹਾਂ ਦੇ ਪਿੱਲੋ ਮਿਲ ਜੂਗੇ। ਇੱਧਰ ਬੈੱਡ ਸ਼ੀਟਾਂ ਤੁਹਾਨੂੰ ਇੱਧਰ ਵੀ ਡਬਲ ਬੈੱਡ ਸ਼ੀਟ ਮਿਲ ਜੂਗੀ, ਦੋ ਸੌ ਨੜਿਨਵੇਂ ਨੜਿਨਵੇਂ ਲੱਗੀ ਹੋਏ ਆ ਦੋ ਡਬਲ ਬੈੱਡ ਸ਼ੀਟ। ਤੇ ਲਓ ਜੀ, ਦੇਖ ਸਕਦੇ ਆ ਡਬਲ ਬੈੱਡ ਸ਼ੀਟਾਂ ਇੱਧਰ ਲੱਗੀਆਂ ਹੋਈਆਂ ਆ। ਤੇ ਇੱਧਰ ਮੈਟ ਵਗੈਰਾ ਵੀ ਤੁਹਾਨੂੰ ਮਿਲ ਜੂਗਾ, ਪਿੱਲੋ ਪਿੱਲੋ ਵੀ ਮਿਲ ਜੂਗੇ ਤੇ ਗੱਦੀਆਂ ਵੀ ਮਿਲ ਜੂਗੀਆਂ, ਸੋਫਿਆਂ ਦੇ ਗੱਦੀਆਂ ਵੀ ਇਸ ਤਰ੍ਹਾਂ ਮਿਲ ਜੂਗੇ। ਤੇ ਇੱਦਾਂ ਦੇ ਗੋਲ ਪਿੱਲੋ ਵੀ ਤੁਹਾਨੂੰ ਮਿਲ ਜੂਗੇ। ਤੇ ਇੱਕ ਸੌ ਉਣਹੱਤਰ, ਤੇ ਲਓ ਜੀ, ਇੱਕ ਸੌ ਉਣਹੱਤਰ ਰੁਪਏ 'ਚ ਲੱਗੇ ਹੋਏ ਆ ਇੱਧਰ, ਕਾਫੀ ਡਿਸਕਾਊਂਟ 'ਤੇ ਲੱਗਾ ਹੋਇਆ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਤੁਹਾਨੂੰ ਸੋਫਿਆਂ ਦੇ ਗੱਦੀਆਂ ਮਿਲ ਜੂਗੇ, ਦੇਖ ਸਕਦੇ ਆ ਕਲਰਫੁੱਲ ਸੋਫੇ ਦੀਆਂ ਗੱਦੀਆਂ ਮਿਲ ਜੂਗੇ। ਲਓ ਜੀ, ਤੇ ਲਓ ਜੀ, ਦੇਖੋ ਜੀ, ਤੇ ਇੱਧਰ ਵੀ ਸੋਫੇ ਦੇ ਗੱਦੀਆਂ ਲੱਗੀਆਂ ਹੋਈਆਂ, ਨੜਿਨਵੇਂ ਰੁਪਏ ਤੋਂ ਨੜਿਨਵੇਂ ਰੁਪਏ ਤੋਂ ਸਟਾਰਟ ਵਾ, ਦੇਖ ਸਕਦੇ ਲਓ ਜੀ। ਤੇ ਇੱਧਰ ਵੀ ਨੜਿਨਵੇਂ ਨੜਿਨਵੇਂ 'ਚ ਲੱਗੀਆਂ ਹੋਈਆਂ ਗੱਦੀਆਂ ਸੋਫੇ ਦੀਆਂ। ਤੇ ਲਓ ਜੀ,
ਉਹਨੇ ਉਦਾਂ ਮੈਂ ਕਿਹਾ
ਕਿਚਨ ਨੈਪਕਿਨ ਵੀ ਤੁਹਾਨੂੰ ਤਿੰਨ ਸੈੱਟ ਮਿਲ ਜੂਗੇ ਇਸ ਤਰ੍ਹਾਂ, ਕਿਚਨ ਨੈਪ ਨੈਪਕਿਨ ਵੀ ਮਿਲ ਜੂਗੇ। ਇੱਧਰ ਐਪਰਲ ਵੀ ਮਿਲ ਜੂਗੇ। ਤੇ ਇੱਧਰ ਚਟਾਈਆਂ ਵਗੈਰਾ ਮਿਲ ਜੂਗੇ, ਮੈਟ ਵਗੈਰਾ ਲੱਗੇ ਹੋਏ ਆ, ਦੇਖ ਸਕਦੇ ਹੋ ਚਟਾਈਆਂ ਵਗੈਰਾ, ਮੈਟ। ਇੱਧਰ ਵੀ ਮੈਟ ਵਗੈਰਾ ਤੁਹਾਨੂੰ ਮਿਲ ਜੂਗੇ ਇੱਕ ਸੌ ਉਣਹੱਤਰ ਰੁਪਏ 'ਚ ਇਸ ਤਰ੍ਹਾਂ ਦੇ। ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ ਹੈਗਾ ਆ, ਮੈਟ ਵਗੈਰਾ ਆ।
पाउडर पाँच किलो आपको मिलेगा चार सौ निन्यानवे रुपए में।
ਇਸ ਤਰ੍ਹਾਂ ਤੁਹਾਨੂੰ ਨੜਿਨਵੇਂ ਨੜਿਨਵੇਂ ਇਸ ਤਰ੍ਹਾਂ ਦੇ ਵੀ ਮੈਟ ਵਗੈਰਾ ਮਿਲ ਜੂਗੇ। ਤੇ ਆਹ ਦੇਖੋ, ਨੜਿਨਵੇਂ ਰੁਪਏ ਤੋਂ ਸਟਾਰਟ ਆ ਮੈਟ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਬੱਚਿਆਂ ਦੇ ਕੱਪੜੇ ਤੁਹਾਨੂੰ ਮਿਲ ਜੂਗੇ ਕਾਫੀ, ਤੇ ਗਰਲਸ ਕੱਪੜੇ ਮਿਲ ਮਿਲ ਜੂਗੇ ਇੱਧਰ।
ਤੇ ਇੱਧਰ ਵੀ ਗਰਲਸ ਵਗੈਰਾ ਲੱਗੇ ਹੋਏ ਆ ਕੱਪੜੇ, ਦੇਖ ਸਕਦੇ ਆ। ਇੱਧਰ ਮੈਨਸ ਸਵੈਟਰ ਵਾ, ਤਿੰਨ ਸੌ ਨੜਿਨਵੇਂ ਰੁਪਏ ਦੇ ਲੱਗੇ ਹੋਏ ਆ। ਮੈਨਸ ਸਵੈਟਰ ਵੀ ਮਿਲ ਜੂਗੇ।
ਫੁੱਲ ਸਲੀਵ ਵਾਲੇ ਦੋ ਲੈਣੇ पे आपको
ਤੇ ਇੱਧਰ ਜੈਂਟਸ ਸਵੈਟਰ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਆ ਤੁਸੀਂ। ਜੈਂਟਸ ਪਜਾਮੇ ਲੱਗੇ ਹੋਏ ਆ, ਦੇਖ ਸਕਦੇ ਆ, ਪੈਂਟ ਪਜਾਮਾ ਜੈਂਟਸ ਲੱਗੇ ਹੋਏ ਆ। ਤੇ ਇੱਧਰ ਵੀ ਕਮੀਜ਼ਾਂ ਵਗੈਰਾ ਵੀ ਮਿਲ ਜੂਗੀਆਂ। ਲਓ ਜੀ, ਦੇਖ ਸਕਦੇ ਆ। ਤੇ ਕਾਫੀ ਇੱਥੇ ਡਿਸਕਾਊਂਟ ਤੇ ਚੱਲ ਰਹੇ ਆ ਲੇਡੀਜ਼ ਔਰ ਜੈਂਟਸ ਪੈਂਟ ਪਜਾਮੇ ਤਿੰਨ ਸੌ ਨੜਿਨਵੇਂ 'ਚ। ਇਸ ਤਰ੍ਹਾਂ ਜੈਂਟਸ ਪਜਾਮੇ ਲੱਗੇ। ਇੱਧਰ ਵੀ ਤੁਹਾਨੂੰ ਦੋ ਸੌ ਨੜਿਨਵੇਂ ਰੁਪਏ ਦੇ ਜੈਂਟਸ ਕਮੀਜ਼ਾਂ ਮਿਲ ਜੂਗੇ। ਇਸ ਤਰ੍ਹਾਂ ਦੇ ਜੈਂਟਸ ਕਮੀਜ਼ਾਂ ਮਿਲ ਜੂਗੇ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਸੌ ਨੜਿਨਵੇਂ ਰੁਪਏ 'ਚ ਦੇਖੋ, ਇਸ ਤਰ੍ਹਾਂ ਟੀ ਸ਼ਰਟਾਂ ਵਗੈਰਾ, ਜੈਂਟਸ ਟੀ ਸ਼ਰਟਾਂ ਮਿਲ ਜੂਗੀਆਂ ਤੇ ਕਮੀਜ਼ ਵਗੈਰਾ ਇੱਕ ਸੌ ਨੜਿਨਵੇਂ ਰੁਪਏ 'ਚ। ਉੱਧਰ ਸਾਹਮਣੇ ਵੀ ਦੇਖ ਸਕਦੇ ਹੋ, ਤੇ ਸਾਹਮਣੇ ਵੀ ਤੁਹਾਨੂੰ ਮਿਲ ਜੂਗੇ ਇੱਕ ਸੌ ਨੜਿਨਵੇਂ ਰੁਪਏ 'ਚ। ਇਨਰ ਵਗੈਰਾ ਸੂਟ ਇੱਕ ਸੌ ਨੜਿਨਵੇਂ ਵਿੱਚ ਲੱਗੇ ਹੋਏ ਆ, ਤੇ ਦੇਖ ਸਕਦੇ ਆ। ਲਓ ਜੀ, ਇੱਧਰ ਵੀ ਇਸ ਤਰ੍ਹਾਂ ਦੇ ਕੋਟ ਵਗੈਰਾ ਕੋ ਮਿਲ ਜੂਗੇ ਤੁਹਾਨੂੰ ਤੇ ਇੱਕ ਸੌ ਦੋ ਸੌ ਨੜਿਨਵੇਂ 'ਚ, ਤਿੰਨ ਸੌ ਨੜਿਨਵੇਂ 'ਚ। ਇੱਧਰ ਵੀ ਬਿਨਾਂ ਬਾਜੂ ਵਾਲੇ ਵੀ ਕੋਟ ਪੰਜ ਸੌ ਨੜਿਨਵੇਂ ਰੁਪਏ ਦੇ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ। ਤੇ ਕਲਰ ਸਾਰੇ ਹੀ ਆ, ਤਿੰਨ ਚਾਰ ਕਲਰਾਂ 'ਚ ਮਿਲ ਜੂਗੇ ਉਹ। ਤੇ ਚਾਰ ਸੌ ਨੜਿਨਵੇਂ, ਪੰਜ ਸੌ ਨੜਿਨਵੇਂ, ਚਾਰ ਸੌ ਨੜਿਨਵੇਂ 'ਚ ਲੱਗੇ ਹੋਏ ਆ ਜੀ। ਤੇ ਲਓ ਜੀ, ਇੱਧਰ ਕਮੀਜ਼ਾਂ ਵਗੈਰਾ ਮਿਲ ਜੂਗੇ। ਇੱਧਰ ਪੈਂਟਾਂ ਵਗੈਰਾ ਦੇਖ ਸਕਦੇ ਹੋ, ਇੱਧਰ ਪੈਂਟਾਂ ਵਗੈਰਾ ਲੱਗੀਆਂ ਹੋਈਆਂ ਆ। ਇੱਧਰ ਵੀ ਤੁਹਾਨੂੰ ਮਿਲ ਜੂਗੇ ਜੈਂਟਸ ਸਵੈਟਰ ਦੋ ਸੌ ਨੜਿਨਵੇਂ ਰੁਪਏ 'ਚ ਲੱਗੇ ਹੋਏ ਆ। ਇੱਧਰ ਵੀ ਕਾਫੀ ਲੱਗੇ ਹੋਏ ਆ, ਦੇਖ ਸਕਦੇ, ਪੈਂਟਾਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇੱਧਰ ਇੱਕ ਸੌ ਨੜਿਨਵੇਂ ਨੜਿਨਵੇਂ ਟੀ ਸ਼ਰਟਾਂ ਲੱਗੀਆਂ ਹੋਈਆਂ, ਦੇਖ ਸਕਦੇ ਆ ਤੁਸੀਂ। ਤੇ ਲਓ ਜੀ, ਤੇ ਇੱਕ ਸੌ ਨੜਿਨਵੇਂ ਨੜਿਨਵੇਂ 'ਚ ਜੈਂਟਸ ਵਿੰਟਰ ਟੀ ਸ਼ਰਟ ਲੱਗੀ ਹੋਈਆਂ ਹੈ। ਤੇ ਪਜਾਮੇ ਵਗੈਰਾ ਵੀ ਇਸ ਤਰ੍ਹਾਂ ਦੇ ਮੋਟੇ ਲੱਗੇ ਹੋਏ ਆ, ਦੇਖ ਸਕਦੇ ਆ। ਲਓ ਜੀ, ਤੇ ਇੱਧਰ ਵੀ ਕੋਟ ਵਗੈਰਾ ਵੀ ਤੁਹਾਨੂੰ ਮਿਲ ਜੂਗੇ, ਸਰਦੀਆਂ ਦੇ ਕੋਟ। ਇੱਧਰ ਵੀ ਇਸ ਤਰ੍ਹਾਂ ਦੇ ਮਫਲਰ ਵਾਲੇ ਵੀ ਟੀ ਟੀ ਸ਼ਰਟਾਂ ਵਗੈਰਾ ਮਿਲ ਜੂਗੀਆਂ, ਵਿੰਟਰ ਟੀ ਸ਼ਰਟਾਂ ਇਹੋ। ਇੱਧਰ ਪਜਾਮੇ ਵੀ ਚਾਰ ਸੌ ਨੜਿਨਵੇਂ ਰੁਪਏ ਦੇ ਲੱਗੇ ਹੋਏ ਆ। ਲਓ ਜੀ, ਦੇਖੋ ਜੀ, ਤੇ ਕਾਫੀ ਡਿਸਕਾਊਂਟ ਤੇ ਲੱਗਾ ਹੋਇਆ ਇੱਥੇ ਸਮਾਨ। ਇੱਧਰ ਵੀ ਤੁਹਾਨੂੰ ਪਜਾਮੇ ਮਿਲ ਜੂਗੇ, ਜੈਂਟਸ ਪਜਾਮੇ, ਇਸ ਤਰ੍ਹਾਂ ਦੇ ਪਜਾਮੇ ਮਿਲ ਜੂਗੇ। ਤੇ ਲਓ ਜੀ, ਤੇ ਇੱਧਰ ਵੀ ਅੱਧੀ ਬਾਂਹ ਦੀ ਵੀ, ਬਾਜੂ ਦੀਆਂ ਵੀ ਮਿਲ ਜੂਗੇ ਟੀ ਸ਼ਰਟਾਂ ਚਾਰ ਸੌ ਨੜਿਨਵੇਂ ਰੁਪਏ। ਤੇ ਕਮੀਜ਼ ਵੀ ਇੱਧਰ ਗਰਮ ਕਮੀਜ਼ਾਂ ਵੀ ਮਿਲ ਜੂਗੀ ਤੁਹਾਨੂੰ ਤੇ ਤੀਹ ਪਰਸੈਂਟ ਆਫ 'ਚ ਲੱਗੇ ਹੋਏ। ਨੜਿਨਵੇਂ ਨੜਿਨਵੇਂ ਇਸ ਤਰ੍ਹਾਂ ਦੇ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ। ਤੇ ਇੱਧਰ ਵੀ ਪੈਂਟਾਂ ਵਗੈਰਾ ਵੀ ਤੁਹਾਨੂੰ ਮਿਲ ਜੂਗੇ ਜੈਂਟਸ, ਤੇ ਜੈਂਟਸ ਵੀ ਬੱਚਿਆਂ ਦੀਆਂ ਪੈਂਟਾਂ ਵੀ ਤੁਹਾਨੂੰ ਮਿਲ ਜੂਗੀ। ਹਰ ਇੱਕ ਤਰ੍ਹਾਂ ਦਾ ਮਟੀਰੀਅਲ ਇੱਥੇ ਲੱਗਾ ਹੋਇਆ, ਦੇਖ ਸਕਦੇ ਹੋ ਸਾਹਮਣੇ। ਤੇ ਜੋ ਵੀ ਤੁਹਾਨੂੰ ਦਿਖਾ ਰਹੇ ਆ, ਡਿਸਕਾਊਂਟ ਕਾਫੀ ਲੱਗਾ ਹੋਇਆ ਆ। ਟੂ ਬਾਏ ਜੇ ਦੋ ਤੁਸੀਂ ਪੈਂਟਾਂ ਲੈਂਦੇ ਆ ਤੇ ਇੱਧਰ ਕਿਡਸ ਬੱਚਿਆਂ ਦੇ ਜੀਨਸ ਪੈਂਟਾਂ ਲੈਂਦੇ ਤੇ ਤੁਹਾਨੂੰ ਦੋ ਸੌ ਰੁਪਏ ਆਫ ਆ, ਦੇਖ ਸਕਦੇ ਆ। ਤੇ
आपको मिलेगा पचहत्तर रुपए का डिस्काउंट।
के डेढ़ कस्टमर पंद्रह सौ निन्यानवे वाली पे आपको मिल रहा है फ्लैट डेढ़ सौ रुपए का भारी discount dear customer.
ਇੱਧਰ ਵੀ ਤੁਹਾਨੂੰ ਪੈਂਟਾਂ ਵਗੈਰਾ ਮਿਲ ਜੂਗੇ। ਇੱਧਰ ਵੀ Gents ਪੈਂਟਾਂ ਮਿਲ ਜੂਗੇ, ਕਾਫੀ ਲੱਗੀਆਂ ਹੋਈਆਂ ਜੈਂਟਸ ਪੈਂਟਾਂ।
Men's, ladies winter cap, gloves, stoles आपको मिलेंगे सब कुछ सील के साथ एक बिल्कुल फ्री डेयर कस्टमर।
ਤੇ ਇੱਧਰ ਵੀ ਸਰਦੀਆਂ ਦੀਆਂ ਪਜਾਮੇ ਵਗੈਰਾ ਮਿਲ ਜੂਗੇ, ਜੈਂਟਸ ਪਜਾਮੇ, ਤੇ ਸਾਢੇ ਪੰਜ ਪੰਜ ਸੌ ਨੂੰ ਲੱਗੇ ਹੋਏ ਆ।
मेंस की कैजुअल ट्राउजर स्लिम चार सौ निन्यानवे वाली दो लेने पे सौ रुपए का डिस्काउंट।
ਇੱਧਰ ਬੱਚਿਆਂ ਦੇ ਇਨਰ ਸੂਟ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਲਓ ਜੀ, ਵੀ ਨੜਿਨਵੇਂ ਰੁਪਏ 'ਚ ਪੱਟੀਆਂ ਲੱਗੀਆਂ ਹੋਈਆਂ, ਇਨਰ ਵਗੈਰਾ ਵੱਡੇ ਜੈਂਟਸ ਇਨਰ ਲੱਗੇ ਹੋਏ ਆ ਨੜਿਨਵੇਂ ਰੁਪਏ 'ਚ, ਦੇਖ ਸਕਦੇ ਆ।
मीट की स्वेट शर्ट डेयर कस्टमर दो सौ निन्यानवे वाली दो लेने पे आपको मिलेगा सौ रुपए का डिस्काउंट। तीन सौ निन्यानवे वाली दो लेने पे डेढ़ सौ रुपए का डिस्काउंट और चार सौ निन्यानवे वाली निन्यानवे वाली पे आपको मिलेगा पचास रुपए का भारी डिस्काउंट दो लेने पे।
ਇੱਧਰ ਵੀ ਤੁਹਾਨੂੰ ਇਨਰ ਹੀ ਮਿਲ ਜੂਗੇ ਨੜਿਨਵੇਂ ਨੜਿਨਵੇਂ 'ਚ, ਸਾਰੇ ਇਨਰ ਲੱਗੇ ਹੋਏ ਆ, ਦੇਖ ਸਕਦੇ ਆ। ਨੜਿਨਵੇਂ ਨੜਿਨਵੇਂ 'ਚ ਇਨਰ ਲੱਗੇ ਹੋਏ ਆ ਸਾਰੇ।
लेडीज के एथनिक सेट सात सौ निन्यानवे वाले दो लेने पे आप
ਤੇ ਲਓ ਜੀ, ਇੱਧਰ ਜੈਂਟਸ ਪਜਾਮੇ ਵੀ ਦਿਖਾਤੇ ਤੇ ਇੱਧਰ ਬੱਚਿਆਂ ਦੇ ਇਨਰ ਵਗੈਰਾ ਨੜਿਨਵੇਂ ਰੁਪਏ 'ਚ ਲੱਗੇ ਹੋਏ ਆ।
बादाम लेकर जाइए सात सौ चौसठ रुपए प्रति किलो।
ਇੱਧਰ ਪੈਂਟਾਂ ਵੀ ਲੱਗੀਆਂ ਹੋਈਆਂ, ਦੇਖ ਸਕਦੇ ਆ।
जी हाँ, बिल्कुल सही सुना, सात सौ चौसठ रुपए।
ਲਓ ਜੀ, ਵੀ ਨੜਿਨਵੇਂ ਇੱਕ ਸੌ ਨੜਿਨਵੇਂ ਰੁਪਏ 'ਚ ਫੁੱਲ ਸਲੀਵ ਦੀ ਇੱਕ ਸੌ ਨੜਿਨਵੇਂ ਰੁਪਏ 'ਚ ਲੱਗੀ ਹੋਈ ਆ। ਤੇ ਦੇਖ ਸਕਦੇ ਆ, ਇਹ ਇੱਕ ਸੌ ਨੜਿਨਵੇਂ ਰੁਪਏ 'ਚ ਫੁੱਲ ਸਲੀਵ ਦੀ ਲੱਗੀ ਹੋਈ ਆ। ਲਓ ਜੀ, ਤੇ ਇਹ ਫੁੱਲ ਸਲੀਵ ਦੀ ਇੱਕ ਸੌ ਨੜਿਨਵੇਂ ਨੜਿਨਵੇਂ 'ਚ ਲੱਗੀ ਹੋਈਆਂ ਆ। ਇਹ ਟੀ ਸ਼ਰਟਾਂ ਵਗੈਰਾ ਫੁੱਲ ਬਾਜੂ ਦੀਆਂ ਲੱਗੀਆਂ ਹੋਈਆਂ ਇੱਕ ਸੌ ਨੜਿਨਵੇਂ। ਇੱਧਰ ਬੱਚਿਆਂ ਦੇ ਵੀ ਤਿੰਨ ਸੌ ਨੜਿਨਵੇਂ ਨੜਿਨਵੇਂ ਨੂੰ ਕੋਟ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ। ਲਓ ਜੀ, ਕਾਫੀ ਲੱਗੇ ਹੋਏ ਆ।